ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਨਾਨਕ ਜੀ ਸੱਤ ਸਾਲ ਦੇ ਹੋ ਗਏ ਤਾਂ ਪਿਤਾ ਕਾਲੂ ਜੀ ਨੇ ਸੋਚਿਆ ਕਿ ਬਾਲਕ ਨਾਨਕ ਨੂੰ ਪੜ੍ਹਨੇ ਪਾਇਆ ਜਾਵੇ। ਸੋ ਪਿੰਡ ਦੇ ਪਾਂਧੇ ਗੋਪਾਲ ਦਾਸ ਕੋਲ ਨਾਨਕ ਨੂੰ ਹਿੰਦੀ, ਸੰਸਕ੍ਰਿਤ ਤੇ ਗਣਿਤ ਆਦਿ ਪੜ੍ਹਨ ਲਈ ਭੇਜਿਆ ਗਿਆ। ਪਿਤਾ ਜੀ ਨੇ ਨਾਨਕ ਨੂੰ ਇੱਕ ਪੱਟੀ ਤੇ ਸਿਆਹੀ ਦਿੱਤੀ ਤੇ ਆਪ ਪਾਂਧੇ ਕੋਲ ਨਾਨਕ ਨੂੰ ਲੈ ਕੇ ਚਲੇ ਗਏ ਤੇ ਸਮਝਾਇਆ ਕਿ ਤੁਹਾਨੂੰ ਪਾਂਧਾ ਗੋਪਾਲ ਜੋ ਵੀ ਪੜ੍ਹਾਈ ਕਰਾਏਗਾ, ਧਿਆਨ ਨਾਲ ਕਰਨਾ, ਤੇ ਇਸ ਤਰ੍ਹਾਂ ਪਾਂਧੇ ਕੋਲ ਨਾਨਕ ਜੀ ਨੂੰ ਛੱਡ ਆਏ। ਗੋਪਾਲ ਪਾਂਧੇ ਨੇ ਪੱਟੀ ਉੱਤੇ ਕੁਝ ਅੱਖਰ ਲਿਖੇ, ਨਾਨਕ ਨੂੰ ਉਚਾਰਨ ਕਰਕੇ ਦੱਸੇ ਤੇ ਕਿਹਾ ਕਿ ਇਹਨਾਂ ਨੂੰ ਯਾਦ ਕਰੋ। ਨਾਨਕ ਜੀ ਇੱਕ ਪਾਸੇ ਜਾ ਬੈਠੇ ਤੇ ਉਹ ਅੱਖਰ ਮੇਟ ਕੇ ਕੁਝ ਹੋਰ ਅੱਖਰ ਆਪਣੇ ਕੋਲੋਂ ਲਿਖਣ ਲੱਗੇ। ਪਾਂਧਾ ਪੱਟੀ ਤੇ ਨਾਨਕ ਵੱਲੋਂ ਲਿਖੇ ਅੱਖਰ ਪੜ੍ਹ ਕੇ ਹੈਰਾਨ ਹੋਇਆ। ਨਾਨਕ ਜੀ ਨੇ ਪੱਟੀ ਤੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਜੋ ਲਿਖਿਆ ਸੀ, ਪਾਂਧਾ ਗੋਪਾਲ ਦਾਸ ਪੜ੍ਹ ਪੜ੍ਹ ਕੇ ਵਿਸਮਾਦ ਹੋ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਇਹ ਸੱਤ ਸਾਲ ਦਾ ਬਾਲਕ ਸਧਾਰਨ ਬਾਲਕ ਨਹੀਂ ਹੈ, ਇਹ ਅਦਭੁਤ ਤੇ ਅਨੋਖਾ ਹੈ। ਇਹ ਧੁਰ ਦਰਗਾਹ ਤੋਂ ਹੀ ਪੜ੍ਹਿਆ ਹੋਇਆ ਆਇਆ ਹੈ। ਪਾਂਧੇ ਗੋਪਾਲ ਨੂੰ ਪੱਟੀ ਬਾਣੀ ਰਾਹੀਂ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਪਰਮੇਸ਼ਰ ਦੀ ਸਿਫਤ ਸਲਾਹ ਤੇ ਸੰਸਾਰ ਦੇ ਲੋਕਾਂ ਦਾ ਦੁਨੀਆ ਤੇ ਆਉਣਾ ਸਫਲ ਕਿਵੇਂ ਹੋਵੇ, ਇਹ ਸਮਝਾਇਆ ਸਮਝਾਇਆ ਸੀ। ਪਾਂਧੇ ਕੋਲੋਂ ਨਾਨਕ ਜੀ ਘਰ ਆ ਗਏ ਤਾਂ ਮੁੜ ਕੇ ਪਾਂਧੇ ਕੋਲ ਪੜ੍ਹਨ ਨਹੀਂ ਗਏ। ਜਦ ਕਾਲੂ ਜੀ ਨੇ ਪਾਂਧੇ ਤੋਂ ਗੋਪਾ ਨਾਨਕ ਦੀ ਪੜ੍ਹਾਈ ਬਾਰੇ ਪੁੱਛਿਆ ਤਾਂ ਪਾਂਧੇ ਨੇ ਕਿਹਾ, ਕਾਲੂ ਜੀ, ਤੁਹਾਡਾ ਪੁੱਤਰ ਧੁਰ ਦਰਗਾਹ ਤੋਂ ਪੜ੍ਹਿਆ ਹੋਇਆ ਆਇਆ ਹੈ, ਉਸ ਨੂੰ ਮੈਂ ਕੀ ਪੜ੍ਹਾਵਾਂ? ਸੰਗਤ ਜੀ, ਜਿਸ ਪਾਵਨ ਧਰਤੀ ਤੇ ਗੁਰੂ ਬਾਬੇ ਨੇ ਪੱਟੀ ਲਿਖੀ, ਉੱਥੇ ਗੁਰਦੁਆਰਾ ਪੱਟੀ ਸਾਹਿਬ ਸੁਸ਼ੋਭਿਤ ਹੈ। ਇਹ ਸਥਾਨ ਪਾਕਿਸਤਾਨ ਵਿੱਚ ਹੈ।